ਜਦੋਂ ਤੋਂ ਨਾ ਆਹ ਨਵੇਂ ਵਾਇਰਸ ਜਿਹੇ ਦੀਆਂ ਖਬਰਾਂ ਤੁਹਾਨੂੰ ਮਿਲ ਰਹੀਆਂ, ਤਾਂ ਉਦੋਂ ਦੀ ਲੋਕਾਂ ਦੇ ਵਿੱਚ ਫਿਰ ਤੋਂ ਇੱਕ ਡਰ ਜਿਹਾ ਪੈਦਾ ਹੋ ਗਿਆ ਤੇ ਲੋਕ ਹੁਣ ਇਹੀ ਸੋਚਣ ਲੱਗ ਗਏ ਆ ਵੀ ਕਿਤੇ ਇਹ ਵੀ ਕਰੋਨਾ ਵਰਗੀ ਕੋਈ ਚੀਜ਼ ਤਾਂ ਨਹੀਂ, ਕਿਤੇ ਕਰੋਨਾ ਵਾਂਗ ਹੀ ਕੋਈ ਮਹਾਮਾਰੀ ਤਾਂ ਨਹੀਂ ਬਣ ਜੂਗੀ ਪਹਿਲਾਂ ਵਾਂਗ, ਕਿਤੇ ਫਿਰ ਤੋਂ ਲੋਕਡਾਊਨ ਤਾਂ ਨਹੀਂ ਲੱਗ ਜਾਣਾ, ਕਿ ਇਹ ਵੀ ਕੋਈ ਇੱਦਾਂ ਦਾ ਹੀ ਵਾਇਰਸ ਆ। ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਕਿ ਡਰਨ ਦੀ ਕੋਈ ਜ਼ਰੂਰਤ ਨਹੀਂ ਆ। ਇਹਦੇ ਬਾਰੇ ਐਡਵਾਈਜ਼ਰੀ ਜਾਰੀ ਹੋ ਚੁੱਕੀ ਹੈ, ਹੈਲਥ ਕੇਅਰ ਡਿਪਾਰਟਮੈਂਟ ਨੇ ਇਹਦੇ ਬਾਰੇ ਐਡਵਾਈਜ਼ਰੀ ਜਾਰੀ ਕਰ ਦਿੱਤੀ ਆ ਕਿ ਇਹ ਕਰੋਨਾ ਵਰਗਾ ਕੋਈ ਵਾਇਰਸ ਨਹੀਂ ਆ। ਇਹ ਕੋਈ ਕਰੋਨਾ ਵਰਗਾ ਕੋਈ ਵਾਇਰਸ ਨਹੀਂ ਆ, ਸਗੋਂ ਇਹ ਥੋੜ੍ਹਾ ਜਿਹਾ ਇੱਕ ਫਲੂ ਦੀ ਤਰ੍ਹਾਂ ਹੈ ਕਿ ਇੱਕ ਫਲੂ ਜੋ ਸਰਦੀਆਂ ਦੇ ਵਿੱਚ ਹੋ ਜਾਂਦੇ ਆ ਨਾ ਕੁਝ ਵਾਇਰਲ, ਉਸ ਤਰ੍ਹਾਂ ਦਾ ਇਹ ਇੱਕ ਫਲੂ ਆ। ਪਹਿਲਾਂ ਕਦੇ ਤੁਹਾਨੂੰ ਯਾਦ ਹੋਣਾ, ਇੱਕ ਸਵਾਈਨ ਫਲੂ ਨਹੀਂ ਆਇਆ ਸੀ? ਇੱਕ ਵਾਰ ਸਵਾਈਨ ਫਲੂ ਹੋਇਆ ਸੀਗਾ, ਤਾਂ ਉਹਦੇ ਨਾਲ ਨਾ ਬਹੁਤ ਸਾਰੇ ਬੱਚੇ ਬਿਮਾਰ ਹੋ ਜਾਂਦੇ ਸੀਗੇ ਤੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਸੀ। ਤੇ ਜਿਹੜਾ ਉਹ ਸਵਾਈਨ ਫਲੂ ਆ ਨਾ, ਉਹ ਹਜੇ ਵੀ ਕਦੇ ਨਾ ਕਦੇ ਵਾਪਸ ਆ ਜਾਂਦਾ। ਸੋ ਇਹ ਵੀ ਉਸੇ ਤਰ੍ਹਾਂ ਦਾ ਇੱਕ ਫਲੂ ਆ ਜੋ ਕਿ ਜ਼ਿਆਦਾਤਰ ਬੱਚਿਆਂ ਨੂੰ ਹੋ ਰਿਹਾ, ਤੇ ਇਹਦਾ ਨਾਮ ਹੈਗਾ HMPV, ਯਾਨੀ ਕਿ ਹਿਊਮਨ ਨਿਊਮੋਮੈਟਾਫੋਰਿਕ, ਇੱਦਾਂ ਦਾ ਇਹਦਾ ਕੁਝ ਨਾਮ ਹੈ। ਹਾਲਾਂਕਿ ਇਹ ਵੀ ਚਾਈਨਾ ਤੋਂ ਹੀ ਆਇਆ, ਪਰ ਇਹ ਕਰੋਨਾ ਵਰਗੀ ਚੀਜ਼ ਨਹੀਂ ਆ। ਕਰੋਨਾ ਜੋ ਵਾਇਰਸ ਸੀ ਨਾ, ਉਹ ਤੁਸੀਂ ਇੱਕ ਇੱਦਾਂ ਸਮਝੋ ਵੀ ਜਿਹੜਾ ਕਈ ਦਹਾਕਿਆਂ ਬਾਅਦ ਜਾਂ ਫਿਰ 50-60 ਸਾਲਾਂ ਬਾਅਦ ਆਉਣ ਵਾਲਾ ਇੱਕ ਵਾਇਰਸ ਸੀਗਾ, ਜਿਹੜਾ ਕਿ ਮਹਾਮਾਰੀ ਬਣ ਗਿਆ। ਤੇ ਇਹ ਉਹ ਇੱਕ ਇੱਦਾਂ ਦੀ ਚੀਜ਼ ਸੀ ਜਿਹਦਾ ਕੋਈ ਇਲਾਜ ਨਹੀਂ ਸੀ ਮਿਲ ਰਿਹਾ, ਜਿਹਦੇ ਬਾਰੇ ਇਹ ਵੀ ਨਹੀਂ ਸੀ ਪਤਾ ਵੀ ਇਹ ਕੁਦਰਤੀ ਹੈ ਜਾਂ ਫਿਰ ਇਹ ਇਨਸਾਨਾਂ ਦੁਆਰਾ ਲੈਬ ਵਿੱਚ ਤਿਆਰ ਕੀਤਾ ਹੋਇਆ ਕੋਈ ਵਾਇਰਸ ਆ ਜਾਂ ਕੀ ਚੀਜ਼ ਆ। ਇਸੇ ਲਈ ਤੁਸੀਂ ਦੇਖੋਗੇ ਵੀ ਉਹਦਾ ਜੋ ਐਂਟੀਡੋਟ ਤਿਆਰ ਕਰਨ ਵਿੱਚ, ਵੈਕਸੀਨ ਤਿਆਰ ਕਰਨ 'ਚ ਸਾਲ ਡੇਢ ਸਾਲ ਦਾ ਸਮਾਂ ਲੱਗ ਗਿਆ ਜੀ। ਪਰ ਇਹ HMPV ਨਾਲ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ। ਇਹ ਵਾਇਰਸ ਪਹਿਲਾਂ ਵੀ ਦਿਖਿਆ, ਇਹਦੇ ਬਾਰੇ ਵੀ ਹੈਲਥ ਕੇਅਰ ਡਿਪਾਰਟਮੈਂਟ ਨੇ ਇਹੀ ਆਖਿਆ ਕਿ ਇਹ HMPV ਹੈ ਜਿਹੜਾ, ਇਹ ਪਿਛਲੇ 20 ਕੁ ਸਾਲਾਂ ਵਿੱਚ ਕਈ ਵਾਰ ਦਿਖ ਚੁੱਕਿਆ, ਕਈ ਦੇਸ਼ਾਂ ਵਿੱਚ ਦਿਖ ਚੁੱਕਿਆ, ਤੇ ਹੁਣ ਇਹਦੇ ਜਿਹੜੇ ਕੇਸ ਆ ਉਹ ਕੁਝ ਭਾਰਤ ਵਿੱਚ ਦਿਸੇ ਨੇ। ਬੇਸਿਕਲੀ ਇਹ ਸਰਦੀਆਂ ਦੇ ਵਿੱਚ ਹੀ ਤੁਸੀਂ ਇਹਦਾ ਜ਼ਿਆਦਾਤਰ ਅਸਰ ਦੇਖੋਗੇ, ਤੇ ਜਦੋਂ ਜਿਵੇਂ ਜਿਵੇਂ ਸਰਦੀਆਂ ਲੰਘ ਜਾਣਗੀਆਂ ਉਵੇਂ ਉਵੇਂ ਘੱਟ ਜੂਗਾ। ਇਹ ਬੇਸਿਕਲੀ ਸਰਦੀਆਂ ਦੇ ਵਿੱਚ ਹੋਣ ਵਾਲਾ ਇੱਕ ਫਲੂ ਆ, ਸਵਾਈਨ ਫਲੂ ਦੀ ਤਰ੍ਹਾਂ। ਸੋ ਅੱਜ ਕੱਲ੍ਹ ਵੀ ਸਵਾਈਨ ਫਲੂ ਨਾਲ ਆਪਾਂ ਕਈ ਵਾਰ ਦੇਖਦੇ ਹਾਂ ਕੁਝ ਕੇਸਸ ਆਉਂਦੇ ਆ, ਜਾਂ ਦਿੱਲੀ ਜਾਂ ਯੂਪੀ ਦੇ ਇਲਾਕਿਆਂ ਵਿੱਚ ਕੁਝ ਮੌਤਾਂ ਹੋ ਜਾਂਦੀਆਂ ਨੇ, ਉਸੇ ਤਰ੍ਹਾਂ ਦਾ ਇਹ ਹੈ। ਸੋ ਇਹਦੇ ਨਾਲ ਕਰੋਨਾ ਦੀ ਤਰ੍ਹਾਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਲੋਕਡਾਊਨ ਨਹੀਂ ਲੱਗਣ ਵਾਲਾ, ਕੋਈ ਮਹਾਮਾਰੀ ਨਹੀਂ ਫੈਲਣ ਵਾਲੀ, ਇਹਦੇ 'ਤੇ ਕੰਟਰੋਲ ਪਾ ਲੈਣਾ। ਬਸ ਤੁਹਾਨੂੰ ਅਗਰ ਇਹਦੇ ਬਾਰੇ ਨਹੀਂ ਪਤਾ ਸੀਗਾ ਜਾਂ ਤੁਸੀਂ ਡਰ ਰਹੇ ਸੀ ਜਾਂ ਤੁਸੀਂ ਆਪਣੇ ਬਾਹਰ ਰਹਿੰਦੇ ਲੋਕਾਂ ਲਈ ਡਰ ਰਹੇ ਸੀਗੇ, ਕਿਉਂਕਿ ਪਿਛਲੀ ਵਾਰ ਕਰੋਨਾ ਨੇ ਬਾਹਰਲੇ ਮੁਲਕਾਂ ਵਿੱਚ, ਯੂਰਪ ਅਤੇ ਅਮੈਰੀਕਾ ਵਿੱਚ ਬਹੁਤ ਜ਼ਿਆਦਾ ਤਬਾਹੀ ਮਚਾਈ ਸੀ, ਤਾਂ ਤੁਸੀਂ ਉਹਨਾਂ ਨੂੰ ਵੀ ਇਹੀ ਕਹੋ, ਇਹੀ ਸਲਾਹ ਦਿਓ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹ ਕਰੋਨਾ ਦੀ ਤਰ੍ਹਾਂ ਕੋਈ ਖਤਰਨਾਕ ਵਾਇਰਸ ਨਹੀਂ ਆ। ਤੇ ਜਾਣਕਾਰੀ ਫੈਲਾਉਣ ਲਈ ਮੈਂ ਚਾਹਾਂਗਾ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸੋ, ਉਹਨਾਂ ਨੂੰ ਮੇਰੀ ਇਹ ਵੀਡੀਓ ਭੇਜ ਕੇ ਥੋੜ੍ਹੀ ਜਿਹੀ ਅਵੇਅਰਨੈਸ ਫੈਲਾਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।